ਬਈ ਦੇਖੋ ਕਿਰਾਂ ਆਪਣੇ ਹਾਕਮ ਵੀਰ ਦੀਆਂ ਖੁਰਲੀਆਂ ਬਹੁਤ ਵਿਕਦੀਆਂ ਨੇ ਬਈ, ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ ਹਨਾ, ਬਹੁਤ ਵਧੀਆ ਖੁਰਲੀਆਂ ਲੈ ਕੇ ਆਉਂਦਾ ਗਾ ਵੀ, ਖੁਰਲੀਆਂ ਜ਼ਰੂਰ ਖਰੀਦਿਆ ਕਰੋ। ਬਈ ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ ਵੀ। ਅੱਜ ਆਪਾਂ ਪਹੁੰਚੇ ਆ ਮੁੱਲਾਂਪੁਰ ਬੱਕਰੀਆਂ ਦੀ ਮੰਡੀ ਦੇ।
ਉਰੇ ਆ ਜਾ ਹਾਕਮ।
ਬਈ ਹਾਕਮ ਵੀਰ ਆਉਂਦਾ ਵਾ ਖੁਰਲੀਆਂ ਲੈ ਕੇ ਤੇ ਕਰਦੇ ਆ ਗੱਲਬਾਤ।
ਗੁਰੂ ਜੀ ਆਓ।
ਰਾਜੂ, ਕੀ ਹਾਲ ਆ?
ਠੀਕ ਹੈ ਜੀ।
ਸਤਿ ਸ੍ਰੀ ਅਕਾਲ ਜੀ, ਹਾਲ ਤੇ ਹਾਲ ਚੜਿਆ ਪਿਆ ਹੈ।
ਠੀਕ ਆ, ਕਿਵੇਂ ਅੱਜ ਖੁਰਲੀਆਂ ਦੀ?
ਇਹ ਹਾਕਮ ਖੁਰਲੀਆਂ ਵਾਲਾ।
ਠੀਕ ਆ।
ਕਦੇ ਨਹੀਂ ਕਰਦਾ ਟਾਲਾ।
ਠੀਕ ਆ।
ਹਰੇਕ ਮੰਡੀ ਦਾ ਭਰਦਾ ਆ ਕੇ ਹਾਲਾ।
ਠੀਕ ਹੈ।
ਬਹੁਤ ਬਹੁਤ ਧੰਨਵਾਦ ਹਾਕਮ ਪਮਾਲ ਖੁਰਲੀਆਂ ਵਾਲਾ, ਜਿਹਨੇ ਕਿ ਭੈਣ ਜੀ ਦਾ ਬਹੁਤ ਸਤਿਕਾਰ ਕਰਿਆ।
ਠੀਕ ਹੈ।
1300 ਵਾਲੀ ਖੁਰਲੀ ਇਹਨੇ ਸਾਡੀ ਵੀ ਇੱਜ਼ਤ ਕਰੀ ਹੈ ਤੇ ਭੈਣ ਜੀ ਦੀ ਵੀ ਇੱਜ਼ਤ ਕਰੀ ਹੈ। ਤੇ ਭੈਣ ਜੀ ਇਹ ਬਾਈਆਂ ਨੇ ਚੰਗੀਆਂ ਬੱਕਰੀਆਂ ਵੀ ਲਈਆਂ, ਅੱਜ ਮੁਰਗਿਆਂ ਦੀ ਜੋੜੀ ਵੀ, ਜੋ ਕਿ ਸੀਲ ਮੁਰਗੇ ਹੈ।
ਵਧੀਆ ਠੀਕ ਹੈ। ਠੀਕ ਹੈ।
ਤੇ ਬਾਈ ਕਹਿੰਦੇ ਵੀ ਰਾਜੂ ਬਾਈ ਸਾਨੂੰ ਵਿੱਚ ਵੀਡੀਓ ਦੇ ਲੈ ਜਰੂਰ।
ਠੀਕ ਹੈ।
ਤੇ ਇਹਨਾਂ ਦੀ ਵੀਡੀਓ ਵਧੀਆ ਜੀ ਬਣਾਇਓ ਜੀ।
ਠੀਕ ਹੈ ਜੀ।
ਤੇ ਸਤਿ ਸ੍ਰੀ ਅਕਾਲ ਜੀ। ਇਹ ਬਾਈ ਆਏ ਆ ਫਿਰੋਜ਼ਪੁਰ ਤੋਂ ਜੀ।
ਠੀਕ ਹੈ ਜੀ।
ਭੈਣ ਜੀ ਵੀ ਫਿਰੋਜ਼ਪੁਰ ਤੋਂ, ਕਿਉਂਕਿ ਇਹ ਡਿਊਟੀ ਕਰਦੇ ਆ ਫਿਰੋਜ਼ਪੁਰ ਮਿਲਟਰੀ ਦੇ ਵਿੱਚ।
ਠੀਕ ਹੈ।
ਤੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ ਸਾਡੇ ਤਾਈਂ ਪਹੁੰਚਣ ਦਾ।
ਠੀਕ ਆ। ਠੀਕ ਹੈ।
ਤੇ ਅਸੀਂ ਵੀ ਸਾਡਾ ਟਾਈਮ ਲੱਗਿਆ, ਸਮੇਂ ਚੋਂ ਸਮਾਂ ਕੱਢ ਕੇ ਇਹਨਾਂ ਦੇ ਫਿਰੋਜ਼ਪੁਰ ਜ਼ਰੂਰ ਜਾਵਾਂਗੇ ਜੀ।
ਠੀਕ ਆ। ਠੀਕ ਆ, ਇੱਕ ਖੁਰਲੀਆਂ ਦੇ ਰੇਟ ਪੁੱਛੀ, ਹੋਰ ਕਿਸੇ ਨੇ ਲੈਣੀਆਂ ਹੋਣੀਆਂ।
ਤੇ ਹੋਰ ਖੁਰਲੀਆਂ ਦਾ ਜੀ ਰੇਟ?
ਇਹ ਖੁਰਲੀ ਬਾਈ ਜੀ ਆਹ 4000 ਰੁਪਏ ਦੀ ਆ।
ਵੱਡੀ 4000 ਦੀ।
ਆਹਾ, ਵੱਡੀ ਲੰਮੀ।
ਲੰਮੀ।
ਠੀਕ ਆ।
ਤੇ ਆ ਉਦੂੰ ਅੱਧੀ ਜੀ, ਇਹ 2500 ਦੀ।
ਠੀਕ ਆ।
ਉਦੂੰ ਜ਼ਿਆਦਾ ਬੜੀ।
ਆਹਾ।
ਤੇ ਆਹਾ ਜੀ, ਇਹ ਵੀ ਲੰਬੀ 2500 ਦੀ।
ਇਹ 25
ਨਵਾਂ ਪਹਿਲਾ ਮਾਡਲ ਆਪਣਾ।
ਜੇ ਹਾਕਮ ਕੋਈ ਇਕੱਠੀਆਂ ਖੁਰਲੀਆਂ ਲੈਂਦਾਗਾ, ਉਹਦੇ ਵਿੱਚੋਂ ਡਿਸਕਾਊਂਟ ਹੋਊਗਾ?
ਅੱਛਾ, ਪੁਰਾਣਾ ਮਾਡਲ ਹੈ।
ਜੇ 10 ਖੁਰਲੀਆਂ ਲਊ, ਆਪਾਂ ਇੱਕ ਖੁਰਲੀਆਂ ਨਾਲ ਦਵਾਂਗੇ।
ਠੀਕ ਆ। ਲਓ ਬਾਈ।
ਕਹਿੰਦਾ ਜੇ 10 ਖੁਰਲੀਆਂ ਲਊ ਤਾਂ ਇੱਕ ਖੁਰਲੀ ਹਾਕਮ ਵੱਲੋਂ ਫ੍ਰੀ।
ਠੀਕ ਆ। ਆਏ ਮੰਡੀ ਮਿਲਿਆ ਕਰੂ ਬਾਈ ਮੁੱਲਾਂਪੁਰ।
ਮੁੱਲਾਂਪੁਰ, ਮੌੜ।
ਠੀਕ ਆ।
ਤੇ ਹੋਰ ਆਪਣੇ ਅੱਗੇ ਭਾਗੀ ਬਾਂਦਰਬੰਦੀ ਸਾਰੇ।
ਠੀਕ ਆ। ਲਓ ਬਾਈ ਖੁਰਲੀਆਂ ਬਹੁਤ।
ਤੇ ਹਾਕਮ ਦਾ ਤਾਂ ਜੀ ਪਹਿਲੇ ਦਿਨੋਂ
ਬਾਕੀ ਆਨਲਾਈਨ ਕਿੱਥੇ ਮਰਜ਼ੀ ਮੰਗਵਾ ਲੈਣਾ।
ਠੀਕ ਆ ਜੀ।
ਆਪਾਂ ਬੱਸ ਤੇ ਭੇਜ ਦਿੰਦੇ ਆ।
ਜਿੱਦਾਂ ਦਾ ਮੰਡੀਆਂ ਚੱਲੀਆਂ ਨੇ ਜੀ ਅੱਜ, ਉਦੋਂ ਦੀ ਹਾਕਮ ਦਾ ਤਾਂ ਨਾਂ ਚੱਲਦਾ ਹੈ ਪੂਰਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਤਾਂ ਮੇਰੇ ਵੀਰ ਹੋਰ ਵੀ ਖੁਰਲੀਆਂ ਚਲੋ ਵੇਚਣ ਲੱਗ ਗਏ। ਤੇ ਪਹਿਲੇ ਨੰਬਰ ਤੇ ਇਹਦਾ ਰਿਕਾਰਡ ਹੈ ਜੀ, ਬਹੁਤ ਖੁਰਲੀ ਵਿਕਦੀ ਹੈ ਬਾਈ ਦੀ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਬਾਈ ਹਾਕਮ ਦਾ।
ਠੀਕ ਆ।
ਤੇ ਧੰਨਵਾਦ ਕਰਦੇ ਆ ਜੀ, ਜੀ ਆਇਆਂ ਸਾਨੂੰ।
ਨੰਬਰ ਬੋਲਣਾ?
ਨੰਬਰ ਬੋਲ ਦੇ।
9888225486।
ਠੀਕ ਆ, ਇੱਕ ਵਾਰੀ ਹੋਰ ਬੋਲ ਦੇ।
9888225486।
ਠੀਕ ਹੈ। ਲਓ ਬਾਈ, ਹਾਕਮ ਵੀਰ ਨਾਲ ਸੰਪਰਕ ਕਰ ਲਿਓ ਜੇ ਕਿਸੇ।
ਠੀਕ ਹੈ। ਰੁੜਕਾ, ਮੁੱਲਾਂਪੁਰ ਦੇ ਕੋਲੇ ਰੁੜਕਾ ਪਿੰਡ ਆ।
ਠੀਕ ਹੈ। ਲਓ ਬਾਈ, ਹਾਕਮ ਵੀਰ ਨਾਲ ਸੰਪਰਕ ਕਰ ਲਿਓ ਜੇ ਕਿਸੇ ਵੀਰ ਨੇ ਖੁਰਲੀਆਂ ਲੈਣੀਆਂ ਹਨਾ।
ਰੁੜਕਾ ਪਿੰਡ ਹੈ ਜੀ ਤੁਹਾਡਾ ਜੀ?
ਖੁਰਲੀਆਂ ਬਾਈ ਕੋਲੇ
ਨਹੀਂ, ਰੁੜਕੇ ਦੁਕਾਨ ਆਪਣੀ।
ਅੱਛਾ, ਰੁੜਕੇ ਦੁਕਾਨ ਹੈ, ਪਿੰਡ ਪਮਾਲ,
ਬਹੁਤ ਚੰਗੀਆਂ ਖੁਰਲੀਆਂ ਨੇ। ਸਾਰੇ ਵਪਾਰੀ ਵੀਰਾਂ ਨੂੰ ਬੇਨਤੀ ਆ,
ਪਿੰਡ ਪਮਾਲ,
ਪਿੰਡ ਪਮਾਲ ਹੈ ਜੀ।
ਆਪਾਂ ਨੰਬਰ ਸਕਰੀਨ ਦੇ ਉੱਤੇ ਵੀ ਛੱਡ ਦਾਂਗੇ, ਜੇ
ਰੁੜਕੇ ਪਿੰਡ ਦੁਕਾਨ ਆਪਣੀ।
ਤੇ ਆਹ ਖੁਰਲੀਆਂ ਬਾਈ ਆਪਦੀਆਂ ਜਦ ਮਰਜ਼ੀ ਚੱਕ ਕੇ ਲੈ ਜਾਓ, ਤੁਹਾਨੂੰ ਦੇ।
ਕਿਸੇ ਵੀਰ ਨੇ ਖੁਰਲੀਆਂ ਲੈਣੀਆਂ ਹੋਈਆਂ ਤਾਂ ਬਾਈ ਨਾਲ ਸੰਪਰਕ ਜ਼ਰੂਰ। ਓਕੇ ਵੀਰ ਜੀ, ਧੰਨਵਾਦ ਜੀ।
ਧੰਨਵਾਦ, ਸਤਿ ਸ੍ਰੀ ਅਕਾਲ।